ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੇ ਦੋ ਜਾਨਵਰ ਲੈ ਕੇ ਆਏ ਆ। ਇੱਕ ਮਾਰਵਾੜੀ ਬਸੇਰੀ ਆ ਤੇ ਇੱਕ ਨੀਲੀ ਘੋੜੀ ਆ। ਦੋਨਾਂ ਜਾਨਵਰਾਂ ਦੀ ਆਪਾਂ ਫੁੱਲ ਡਿਟੇਲ, ਕੀ ਮੁੱਲਵਾੜੀ ਕਰਦੇ ਆ ਮਾਲਕ ਵੀਰ, ਕਿਹੜਾ ਏਰੀਆ, ਕੀ ਕੱਦ ਕਾਠ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਇੱਕ ਤੁਹਾਡੇ ਲਈ ਆਪਾਂ ਬੱਗੀ ਲੈ ਕੇ ਆਏ ਆ, ਉਹ ਵੀ ਸੇਲ ਵਾਸਤੇ ਆ। ਉਹਦਾ ਮੁੱਲਵਾੜੀ ਆਪਾਂ ਤੇ ਕਿਹੜਾ ਏਰੀਆ ਬਾਈ ਦਾ, ਉਹ ਵੀ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਤੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰਕੇ ਆਪਾਂ ਮਾਰਵਾੜੀ ਬਸੇਰੀ ਬਾਰੇ। ਬਹੁਤ ਸ਼ੌਕੀਨ ਆ ਬਸੇਰੀ ਤੇ ਚੈਂਪੀਅਨ ਘੋੜਾ ਹੈਗਾ ਸਿਕੰਦਰ ਪੁਸ਼ਕਰ ਮੇਲੇ ਦਾ, ਉਸ ਘੋੜੇ ਦੀ ਡਾਇਰੈਕਟ ਬੱਚੀ ਆ ਇਹ। ਤੇ ਕੱਦ ਕਾਠ ਵੀ ਬਹੁਤ ਸੋਹਣਾ ਕਰੂਗੀ, ਆਉਣ ਵਾਲੇ ਸਮੇਂ 'ਚ ਚੰਗੀ ਘੋੜੀ ਬਣੂਗੀ। ਧੌਣ ਧੂੰ ਦੀ ਲੰਬਾਈ ਬਹੁਤ ਸੋਹਣੀ ਆ। ਪੰਦਰਾਂ ਕੁ ਮਹੀਨੇ ਉਮਰ ਦੱਸਿਆ ਮਾਲਕ ਵੀਰਾਂ ਨੇ। ਬਾਲ ਭੌਰੀਆਂ ਦੀ ਕਲੀਅਰ ਆ। ਬਾਈ ਕਹਿੰਦਾ ਸੀ ਇੱਕ ਕੰਨ ਟੁੱਟਿਆ ਹੋਇਆ ਹੈਗਾ, ਤੇ ਜੇ ਕੋਈ ਬੰਦਾ ਐਕਸਚੇਂਜ ਕਰਦਾ ਹੋਇਆ ਨੁਕਰੀ ਘੋੜੀ ਨਾਲ ਐਕਸਚੇਂਜ ਵੀ ਕਰ ਲੈਣਗੇ। ਤੇ ਬਾਲ ਭੌਰੀਆਂ ਦੀ ਕਲੀਅਰ ਆ, ਆਉਣ ਵਾਲੇ ਸਮੇਂ 'ਚ ਚੰਗੇ ਕੱਦ ਕਾਠ ਦੀ ਘੋੜੀ ਬਣੂਗੀ। ਇੱਕ ਪੈਰ ਚਿੱਟਾ, ਮੱਥੇ ਫੁੱਲ ਆ। ਤੇ ਬਾਕੀ ਜੇ ਆਪਾਂ ਮੁੱਲ ਦੀ ਗੱਲ ਕਰੀਏ ਤਾਂ ਢਾਈ ਲੱਖ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ। ਏਰੀਆ ਬਾਈ ਯਾਰ ਕਹਿੰਦਾ ਹੈਗਾ ਸ੍ਰੀ ਮੁਕਤਸਰ ਸਾਹਿਬ। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰਕੇ ਤੁਸੀਂ ਬਾਕੀ ਸਾਰੀ ਜਾਣਕਾਰੀ ਲੈ ਸਕਦੇ ਹੋ। ਇੱਕ ਤੁਹਾਡੇ ਲਈ ਆਪਾਂ ਬਹੁਤ ਸੋਹਣੀ ਘੋੜੀ ਲੈ ਕੇ ਆਏ ਆ। ਇਹਦੀ ਸੱਤ ਸਾਲ ਉਮਰ ਦੱਸਿਆ ਮਾਲਕ ਵੀਰਾਂ ਨੇ ਤੇ ਬਾਲ ਭੌਰੀਆਂ ਦੀ ਕਲੀਅਰ ਆ, ਸੱਠ ਪਲੱਸ ਹਾਈਟ ਆ। ਮਾਲਕ ਵੀਰ ਕਹਿੰਦੇ ਪ੍ਰੋਪਰ, ਇਹ ਨਹੀਂ ਹੋਊਗਾ ਮੌਕੇ ਤੇ ਆ ਕੇ ਘਟ ਜਾਣੀ ਆ, ਜੇ ਤੁਸੀਂ ਜਾ ਕੇ ਦੇਖੋਗੇ ਜਿੰਨੀ ਦੱਸੀ ਆ ਉਨੀ ਡਿਟੇਲ ਹੋਊਗੀ। ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ। ਬਾਕੀ ਬਾਈ ਵਰਗੇ ਕਹਿੰਦੇ ਤੁਸੀਂ ਆਪਦੀ ਚੈੱਕ ਕਰਵਾ ਕੇ ਲੈ ਸਕਦੇ ਹੋ। ਤੇ ਸਵਾਰੀ ਦੀ ਘੋੜੀ ਪਾਸ ਆ, ਬਹੁਤ ਸੋਹਣਾ ਤੁਰਾ ਤੁਰਦੀ ਆ। ਤੇ ਏਰੀਆ ਬਾਈ ਯਾਰ ਕਹਿੰਦਾ ਹੈਗਾ ਬਠਿੰਡਾ। ਜੇ ਮੁੱਲ ਦੀ ਗੱਲ ਕਰੀਏ ਤਾਂ ਡੇਢ ਲੱਖ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਇਹਦੇ ਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਬਹੁਤ ਚੰਗੇ ਬੱਚੇ ਦੇਣ ਵਾਲੀ ਘੋੜੀ ਆ। ਧੌਣ ਧੂੰ ਦੀ ਲੰਬਾਈ ਬਹੁਤ ਸੋਹਣੀ ਆ, ਕੰਨ ਕੁੰਨ ਬਹੁਤ ਸੋਹਣੇ ਲੱਗੇ ਹੋਏ ਆ ਤੇ ਹੱਡਾਂ ਪੈਰਾਂ ਦੀ ਮਜ਼ਬੂਤ ਆ। ਬਾਕੀ ਦੀ ਜਾਣਕਾਰੀ ਲਈ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰ ਲਿਓ। ਤੇ ਇੱਕ ਤੁਹਾਡੇ ਲਈ ਆਪਾਂ ਬੱਗੀ ਲੈ ਕੇ ਆਏ ਆ, ਇਹ ਵੀ ਸਾਰੇ ਪਾਸਿਓਂ ਐਨ ਓਕੇ ਪਈ ਆ। ਤੇ ਮੁੱਲ ਮਾਲਕ ਵੀਰ ਕਰਦੇ ਦਾ ਪੰਜਾਹ ਹਜ਼ਾਰ ਰੁਪਈਆ, ਬਾਕੀ ਇਹ ਚੋਂ ਵੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਏਰੀਆ ਬਾਈ ਯਾਰ ਕਹਿੰਦਾ ਹੈਗਾ ਫਿਰੋਜ਼ਪੁਰ। ਹੋਰ ਜਾਣਕਾਰੀ ਲਈ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰਕੇ ਤੁਸੀਂ ਬਾਕੀ ਦੀ ਜਾਣਕਾਰੀ ਲੈ ਸਕਦੇ ਹੋ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ ਉਸ ਤੱਕ ਵੀਡੀਓ ਪਹੁੰਚ ਸਕੇ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।